ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਵਾਰਸ ਪੰਜਾਬ ਦੇ ਬੁਲਾਰੇ ਦਾ ਕਹਿਣਾ ਹੈਗਾ ਵੀ ਅਸੀਂ 2027 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਲੈ ਕੇ ਆ ਰਹੇ ਹਾਂ। ਨਕਲੀ ਪੰਥ ਨੇ ਤਾਂ 25 ਸਾਲ ਸਾਨੂੰ ਬਹੁਤ ਖੱਜਲ ਖਰਾਬ ਕੀਤਾ, ਹੁਣ ਤੁਸੀਂ ਅਸਲੀ ਪੰਥ ਦੇ ਨਾਲ ਜੁੜੋ ਵੀ ਤੁਹਾਨੂੰ ਰਾਜ ਦਿਖਾਵਾਂਗੇ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕੀ ਹੈ। ਪੂਰੀ ਵੀਡੀਓ ਦੇਖਣ ਲਈ ਸਾਡੇ ਚੈਨਲ ਤੇ ਜਾ ਕੇ ਸਾਡੀ ਲੌਂਗ ਵੀਡੀਓ ਨੂੰ ਜ਼ਰੂਰ ਦੇਖਿਆ ਜਾਵੇ। ਤੇ ਇਹੋ ਜਿਹੇ ਬੁਲਾਰੇ ਲੈ ਕੇ ਆ ਰਹੇ ਨੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਤੇ ਇਹੋ ਜਿਹੇ ਬੁਲਾਰਿਆਂ ਨੂੰ ਜ਼ਰੂਰ ਸੁਣ ਕੇ ਦੇਖੋ ਵੀ ਇਹ ਕਿਵੇਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਲੈ ਕੇ ਆਉਣਗੇ। ਇਹੋ ਜਿਹੇ ਬੁਲਾਰੇ ਜੇ ਸਾਡੇ ਪੰਜਾਬ ਵਿੱਚ ਹੋਣਗੇ ਤਾਂ ਮਹਾਰਾਜਾ ਰਣਜੀਤ ਸਿੰਘ ਤੋਂ ਵੀ ਗਾਂਹ ਦਾ ਰਾਜ ਅਸੀਂ ਦੇਖਾਂਗੇ। ਤੁਸੀਂ ਜ਼ਰੂਰ ਸਾਡੀ ਚੈਨਲ ਤੇ ਜਾ ਕੇ ਸਾਡੀ ਵੀਡੀਓ ਨੂੰ ਜ਼ਰੂਰ ਵਾਚ ਕਰਿਓ ਤੇ ਤੁਹਾਨੂੰ ਪਤਾ ਲੱਗੇਗਾ ਵੀ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ।